ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਸਿਆਸੀ ਮਾਹਿਰ ਡਾਕਟਰ ਭੀਮਇੰਦਰ ਸਿੰਘ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ ਪ੍ਰੋਗਰਾਮ 'ਚ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, ਸ਼ੁਕਰੀਆ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਪ੍ਰਤਾਪ ਸਿੰਘ ਬਾਜਵਾ ਜਿਹੜੇ ਐਲਓਪੀ ਨੇ, ਕਾਂਗਰਸ ਦੇ ਵੱਡੇ ਲੀਡਰ ਵੀ ਨੇ, ਐਮਪੀ ਵੀ ਰਹੇ ਨੇ ਤੇ ਹੁਣ ਪੰਜਾਬ ਦੇ ਵਿੱਚ ਐਲਓਪੀ ਦੀ ਸੇਵਾ ਨਿਭਾ ਰਹੇ ਨੇ, ਉਹ ਵਿਵਾਦਾਂ ਤੇ ਮੁਸ਼ਕਲਾਂ 'ਚ ਘਿਰ ਗਏ।
ਜੀ ਜੀ
ਮਾਮਲਾ ਆਪਣੇ ਸਾਰੇ ਹੀ ਦਰਸ਼ਕ ਜਾਣਦੇ ਨੇ। ਇਸ਼ੂ ਇਹ ਹੈਗਾ ਕਿ ਜੋ ਕੱਲ੍ਹ ਉਹਨਾਂ ਨੇ ਇੱਕ ਚੈਨਲ ਨੂੰ ਇੰਟਰਵਿਊ ਦਿੱਤੀ, ਉੱਥੇ ਜਿਹੜੇ ਪੰਜਾਹ ਗ੍ਰਨੇਡ ਆਉਣ ਦੀ ਗੱਲ ਕਹੀ ਤੇ ਉਸ ਤੋਂ ਬਾਅਦ ਜਾਂਚ ਟੀਮ ਘਰੇ ਜਾਂਦੀ ਆ, ਐਫ ਆਈ ਆਰ ਹੁੰਦੀ ਆ।
ਜੀ ਜੀ ਜੀ
ਕਾਂਗਰਸ ਨੇ ਕੱਲ੍ਹ ਦਾ ਆਪਣਾ ਪ੍ਰੋਗਰਾਮ ਵੀ ਦੇਤਾ ਕਿ ਚੰਡੀਗੜ੍ਹ ਅਸੀਂ ਪ੍ਰੋਗਰਾਮ ਕਰਾਂਗੇ ਇਹ ਇਸ ਕਾਸੇ ਦੇ ਵਿਰੋਧ ਦੇ ਵਿੱਚ।
ਜੀ
ਇੱਕ ਪਾਸੇ ਜਿੱਥੇ ਆਹ ਵੀ ਗੱਲ ਚੱਲ ਰਹੀ ਹੈ ਕਿ ਸਰਕਾਰ ਥੋੜ੍ਹੀ ਜਿਹੀ ਦੱਬੀ ਹੋਈ ਸੀ, ਥੱਲੇ ਆਈ ਹੋਈ ਸੀ, ਉੱਥੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਜਦੋਂ ਦੇ ਇਹ ਸਟੇਟਮੈਂਟ ਦੇਤੀ, ਉਦੋਂ ਦੀ ਸਰਕਾਰ ਵੀ ਹਮਲਾਵਰ ਹੋ ਗਈ, ਯਾਨੀ ਕਿ ਇੱਕ ਲੱਤ ਸਰਕਾਰ ਦੀ ਹੁਣ ਵਿਰੋਧੀ ਧਿਰ ਦੇ ਉੱਪਰ ਹੈ। ਨਹੀਂ ਵਿਰੋਧੀ ਧਿਰ ਲਗਾਤਾਰ ਘੇਰ ਰਹੀ ਸੀ ਸਿੱਖਿਆ ਕ੍ਰਾਂਤੀ ਵਾਲੇ ਮਾਮਲੇ ਦੇ ਵਿੱਚ ਜਾਂ ਜਿਹੜੇ ਉਦਘਾਟਨ ਉਹ ਕੀਤੇ ਜਾ ਰਹੇ ਸੀ ਉਹਨਾਂ ਸਾਰੇ ਇਸ਼ੂਆਂ ਦੇ ਵਿੱਚ, ਈਵਨ ਕਿ ਯੁੱਧ ਨਸ਼ਿਆਂ ਵਿਰੁੱਧ ਵਾਲੇ ਮਾਮਲੇ ਦੇ ਵਿੱਚ ਵੀ। ਤੇ ਹੁਣ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੀ ਸਟੇਟਮੈਂਟ ਦਿੱਤੀ ਆ, ਜਿਵੇਂ ਸੀਐਮ ਪੰਜਾਬ ਨੇ ਕਿਹਾ ਜਾਂ ਜਾਂ ਰੂਲਿੰਗ ਧਿਰ ਕਹਿ ਰਹੀ ਹੈ ਕਿ ਇਹ ਇੱਕ ਬੜੀ ਵੱਡੀ ਸਟੇਟਮੈਂਟ ਹੈ, ਜਾਂ ਤਾਂ ਜਾਂਚ ਦੇ ਵਿੱਚ ਸਹਾਇਕ ਹੋਣ, ਪਰ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਅਸੀਂ ਦੱਸਿਆ ਨਹੀਂ ਸਾਨੂੰ ਜਾਣਕਾਰੀ ਕਿੱਥੋਂ ਮਿਲੀ ਆ, ਸਾਡੇ ਇਹ ਸੂਤਰ ਨੇ।
ਜੀ ਜੀ
ਹਾਲਾਂਕਿ ਉਹਨਾਂ ਨੇ ਕਿਹਾ ਕਿ ਸਾਡੇ ਵੀ ਜਿਹੜੇ ਹੈਗੇ ਨੇ ਨੋਨ ਹੈਗੇ ਨੇ, ਸਾਡੇ ਵੀ ਸੂਤਰ ਹੈਗੇ ਨੇ ਜਿਹੜੀ ਬਿਊਰੋਕ੍ਰੇਸੀ ਦੇ ਵਿੱਚ। ਸੋ ਹੁਣ ਐਫ ਆਈ ਆਰ ਹੋ ਗਈ ਆ ਤੇ ਬਾਜਵਾ ਸਾਹਿਬ ਕੱਲ੍ਹ ਪੇਸ਼ ਹੋਣਗੇ, ਅੱਜ ਪੇਸ਼ ਵੀ ਨਹੀਂ ਹੋ ਹੋਏ ਕਿ ਰੁਝਾਵੇਂ ਸੀ ਉਹਨਾਂ ਦੇ ਵਕੀਲ ਦੱਸ ਰਹੇ ਸੀ।
ਜੀ
ਕਿਵੇਂ ਵੇਖ ਰਹੇ ਹੋ ਸਾਰੀ ਇਸ ਗੱਲਬਾਤ ਨੂੰ ਜੋ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਪੰਜਾਹ ਬੰਬਾਂ ਵਾਲੀ ਗੱਲ ਕਹੀ ਆ? ਜੀ ਸਰ।
ਅਹ ਭੰਗੂ ਸਾਹਿਬ, ਜਿੱਥੋਂ ਤੱਕ ਬਾਜਵਾ ਸਾਹਿਬ ਦੀ ਰਾਜਨੀਤੀ ਦੀ ਗੱਲ ਹੈ, ਜੇ ਉਹਨਾਂ ਦਾ ਪਿਛਲੇ ਤਿੰਨ ਸਾਲਾਂ ਦਾ ਰਿਕਾਰਡ ਦੇਖਦੇ ਆ ਐਜ਼ ਏ ਵਿਰੋਧੀ ਧਿਰ ਦੇ ਨੇਤਾ ਦੇ ਤੌਰ ਤੇ, ਤਾਂ ਉਹਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਪਹਿਲਾਂ ਵੀ ਕਹਿੰਦੇ ਹੁੰਦੇ ਮੋਦੀ ਸਾਹਿਬ ਨੇ ਜੋ ਸ਼ਗੂਫੇ ਛੱਡੇ ਆ ਕਿ ਪੰਦਰਾਂ ਪੰਦਰਾਂ ਲੱਖ, ਦੋ ਕਰੋੜ ਨੌਕਰੀ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੁੰਦੇ ਸੀ ਮੋਦੀ ਸਾਹਿਬ, ਉਹੀ ਲਗਭਗ ਰਾਜਨੀਤੀ ਨੂੰ ਅਪਣਾਉਂਦੇ ਬਾਜਵਾ ਸਾਹਿਬ ਨਜ਼ਰ ਆਉਂਦੇ ਆ। ਤੁਸੀਂ ਕਦੇ ਉਹ ਆਪਾਂ ਉਹਨਾਂ ਤੋਂ ਸੁਣਦੇ ਆ ਕਿ ਮੇਰੇ ਕੋਲੇ ਜੀ ਪੈਂਤੀ ਐਮ ਐਲ ਏ ਨੇ, ਮੇਰੇ ਕੋਲੇ ਕਦੇ ਕਹਿੰਦੇ ਛੱਤੀ ਐਮ ਐਲ ਏ ਨੇ, ਕਦੇ ਉਹ ਇਸ ਤਰ੍ਹਾਂ ਦੇ ਬਿਆਨ ਦਿੰਦੇ ਨੇ ਕਿ ਆਹ ਹੋ ਗਿਆ।
ਜੀ
ਯਾਨੀ ਕਿ ਕਹਿਣ ਦਾ ਮਤਲਬ ਹੈ ਕਿ ਹਵਾ 'ਚ ਗੱਲਾਂ ਕਰਨ ਦੀਆਂ ਬਹੁਤ ਉਹਨਾਂ ਨੂੰ ਆਦਤਾਂ ਪੈ ਚੁੱਕੀਆਂ ਨੇ। ਕੋਈ ਠੋਸ ਰਾਜਨੀਤੀ ਉਹਨਾਂ ਕੋਲੇ ਨਹੀਂ ਹੈ, ਪੰਜਾਬ ਦਾ ਵਿਜ਼ਨ ਉਹਨਾਂ ਕੋਲੇ ਨਹੀਂ ਹੈ, ਪੰਜਾਬ ਦੇ ਲੋਕਾਂ ਨੂੰ ਇਸ ਵੇਲੇ ਕੀ ਪ੍ਰੋਬਲਮਸ ਨੇ, ਪੰਜਾਬ ਦੀ ਕਿਸਾਨੀ ਦੀ ਕੀ ਸਮੱਸਿਆ ਹੈ, ਪੰਜਾਬ ਦੀ ਨੌਜਵਾਨੀ ਦੀ ਕੀ ਸਮੱਸਿਆ ਹੈ, ਪੰਜਾਬ ਨੂੰ ਸੰਕਟਾਂ ਚੋਂ ਕਿਵੇਂ ਕੱਢ ਸਕਦੇ ਹਾਂ, ਪੰਜਾਬ ਦੇ ਸੁਨਹਿਰੇ ਭਵਿੱਖ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਗੱਲ ਤਾਂ ਇਹਨਾਂ ਮੁੱਦਿਆਂ ਤੇ ਕਰਨੀ ਚਾਹੀਦੀ ਸੀਗੀ। ਜਿਹੜਾ ਵਿਰੋਧੀ ਧਿਰ ਦਾ ਨੇਤਾ ਹੁੰਦਾ ਨਾ, ਉਹ ਬਹੁਤ ਸਿਆਣਪ ਨਾਲ ਗੱਲ ਕਰਦਾ, ਉਹਦੀ ਲੋਕ ਉਹਦੀ ਸੁਣਦੇ ਆ ਔਰ ਲੋਕ ਇਕੱਲੇ ਸੁਣਦੇ ਨਹੀਂ, ਉਹਦੇ ਉੱਤੇ ਲੋਕ ਅਮਲ ਵੀ ਕਰਨਾ ਚਾਹੁੰਦੇ ਹੁੰਦੇ ਆ।
ਜੀ
ਪਰ ਇੱਥੋਂ ਇੱਥੇ ਤਾਂ ਬਿਲਕੁਲ ਹੀ ਉਲਟ ਤਰ੍ਹਾਂ ਦੀ ਰਾਜਨੀਤੀ ਸ਼ੁਰੂ ਹੋ ਗਈ ਹੈ ਕਿ ਕਦੇ ਉਹ ਕਹਿੰਦੇ ਆ ਕਿ ਮੈਂ ਇੰਨੇ ਵਿਰੋਧੀ ਜਿਹੜੇ ਨੇ ਐਮਐਲਏ ਲੈ ਕੇ ਸਰਕਾਰ ਢਾਉਣੀ ਹੈ। ਹੁਣ ਤਾਂ ਉਹਨਾਂ ਨੇ ਬਿਲਕੁਲ ਹੱਦ ਹੀ ਕੀਤੀ ਪਈ ਹੈ ਕਿ ਹੁਣ ਪੰਜਾਹ ਬੰਬ ਆ ਗਏ ਜੀ ਤੇ ਇੰਨੇ ਚੱਲ ਗਏ, ਇੰਨੇ ਹਜੇ ਹੋਰ ਚੱਲਣੇ ਆ। ਯਾਨੀ ਕਿ ਇਹਦੇ ਵਿੱਚ ਕੋਈ ਜਦੋਂ ਕੋਈ ਤੁਹਾਡੇ ਕੋਲ ਸੱਚਾਈ ਨਹੀਂ ਹੁੰਦੀ, ਕੋਈ ਗੱਲ ਕਹਿਣ ਨੂੰ ਨਹੀਂ ਹੁੰਦੀ, ਫਿਰ ਤੁਸੀਂ ਇਦਾਂ ਦੀ ਪੋਲਿਟਿਕਸ ਕਰਦੇ ਨਜ਼ਰ ਆਉਂਦੇ ਹੋ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਕਾਂਗਰਸ ਨੂੰ ਔਰ ਵਿਸ਼ੇਸ਼ ਤੌਰ ਤੇ ਜਿਹੜੀ ਪੰਜਾਬ ਦੀ ਕਾਂਗਰਸ ਹੈ ਉਹਨੂੰ ਇਹ ਸਿੱਖਣ ਦੀ ਲੋੜ ਹੈ ਕਿ ਪੰਜਾਬ ਦੇ ਮੁੱਦਿਆਂ ਦੇ ਉੱਤੇ ਲੜਿਆ ਜਾਏ, ਪੰਜਾਬ ਦੇ ਜਿਹੜੇ ਇਸ ਵੇਲੇ ਵੱਡੇ ਸੰਕਟ ਨੇ ਉਹਨਾਂ ਨੂੰ ਕਿਵੇਂ ਹੱਲ ਕਰਨਾ ਹੈ ਔਰ ਮਿਲ ਬੈਠ ਕੇ ਕਿਵੇਂ ਅਸੀਂ ਉਹ ਸਾਰੀਆਂ ਚੀਜ਼ਾਂ ਡਿਵੈਲਪ ਕਰਨੀਆਂ ਨੇ, ਉਹਦੇ ਲਈ ਕੋਈ ਗੱਲਬਾਤ ਕੀਤੀ ਜਾਵੇ, ਨਾ ਕਿ ਇਦਾਂ ਦੇ ਸ਼ਗੂਫੇ ਛੱਡਣ ਵਾਲੀ ਰਾਜਨੀਤੀ ਜਿਹੜੀ ਹੈਗੀ ਹੈ ਉਹ ਬਹੁਤ ਹੀ ਇੱਕ ਮੰਦਭਾਗੀ ਘਟਨਾ ਹੈ, ਇਹ ਇੱਕ ਮੰਦਭਾਗੀ ਸੋਚ ਹੈ। ਸੋ ਇਸ ਸੋਚ ਤੋਂ ਬਚਣ ਦੀ ਲੋੜ ਹੈ। ਪੰਜਾਬੀਆਂ ਨੂੰ ਮੈਨੂੰ ਲੱਗਦਾ ਹੈ ਕਿ ਡਰਾਉਣ ਦੀ ਬਜਾਏ, ਪੰਜਾਬੀਆਂ ਨੂੰ ਇਸ ਤਰ੍ਹਾਂ ਦੇ ਸ਼ਿਕੰਜੇ 'ਚ ਫਸਾਉਣ ਦੀ ਬਜਾਏ ਕਿ ਅਸੀਂ ਆਹ ਹੋ ਗਿਆ, ਇੱਥੇ ਆਹ ਹੋ ਗਿਆ, ਮੈਨੂੰ ਲੱਗਦਾ ਹੈ ਕਿ ਪੰਜਾਬੀਆਂ ਨੂੰ ਸਗੋਂ ਸੰਕਟਾਂ 'ਚੋਂ ਕੱਢਣ ਵਾਸਤੇ ਮਿਲ ਬੈਠ ਕੇ ਕੋਈ ਇਦਾਂ ਦੀ ਰਾਜਨੀਤੀ, ਇਦਾਂ ਦੇ ਬਿਆਨਬਾਜ਼ੀ ਕਰਨ ਦੀ ਲੋੜ ਹੈ ਜਿਹਦੇ ਰਾਹੀਂ ਪੰਜਾਬ ਅੱਗੇ ਵੱਧ ਸਕੇ। ਜੇ ਇਦਾਂ ਦੇ ਬਿਆਨਬਾਜ਼ੀ ਹੋਏਗੀ ਤਾਂ ਲਾਜ਼ਮੀ ਤੌਰ ਤੇ ਪੰਜਾਬ ਪਹਿਲਾਂ ਹੀ ਬਹੁਤ ਪਿੱਛੇ ਜਾ ਰਿਹਾ ਹੈ, ਹੋਰ ਪਿੱਛੇ ਜਾਏਗਾ। ਪੰਜਾਬ 'ਚ ਲੋਕ ਜਿਹੜੇ ਨੇ ਉਹ ਪੈਸਾ ਆਪਣਾ ਲਾਉਣਾ ਚਾਹੁੰਦੇ ਆ, ਪੰਜਾਬ 'ਚ ਐਜ਼ ਏ ਟੂਰਿਸਟ ਆਉਣਾ ਚਾਹੁੰਦੇ ਆ, ਪੰਜਾਬ 'ਚ ਐਦਾਂ। ਹਾਂ, ਆਪਾਂ ਸਾਰੇ ਜਾਣਦੇ ਆ ਕਿ ਇਦਾਂ ਦੀ ਕੋਈ ਕੱਟੜਤਾ ਸਾਨੂੰ ਨਜ਼ਰ ਨਹੀਂ ਆਉਂਦੀ, ਇਦਾਂ ਦੀ ਕੋਈ ਚੀਜ਼ ਨਜ਼ਰ ਨਹੀਂ ਆਉਂਦੀ ਜਿਹਦੇ ਬਾਰੇ ਉਹ ਇਸ਼ਾਰਾ ਕਰ ਰਹੇ ਨੇ। ਸੋ ਇਹ ਇੱਕ ਜਸਟ ਪੋਲਿਟਿਕਸ ਹੈ, ਇਹਦੇ ਵਿੱਚ ਕੋਈ ਸੱਚਾਈ ਨਜ਼ਰ ਨਹੀਂ ਆ ਰਹੀ ਭੰਗੂ ਸਾਹਿਬ।
ਵੈਸੇ ਕੀ ਲੱਗਦਾ ਡਾਕਟਰ ਸਾਹਿਬ ਕਿ ਇਹ ਸਿਰਫ ਇੱਕ ਪੋਲੀਟੀਕਲੀ ਸਟੇਟਮੈਂਟ ਸੀ ਬਾਜਵਾ ਸਾਹਿਬ ਦੀ, ਰਾਜਨੀਤੀ ਗਰਮਾਉਣਾ ਚਾਹੁੰਦੇ ਸੀ ਉਹ, ਤੇ ਹੋਰ ਜਾਂ ਫਿਰ ਹੋਰ ਕੋਈ ਐਂਗਲ ਵੀ ਇਸ ਗੱਲ ਦਾ ਹੋ ਸਕਦਾ?
ਬਿਲਕੁਲ ਬਿਲਕੁਲ ਨਹੀਂ ਨਹੀਂ ਨਹੀਂ, ਸਿਰਫ ਆਪਣੀ ਰਾਜਨੀਤੀ, ਹਾਂ ਜੀ, ਸਿਰਫ ਆਪਣੀ ਰਾਜਨੀਤੀ ਚਮਕਾਉਣ ਦੇ ਲਈ ਇਸ ਤਰ੍ਹਾਂ ਦੀ ਉਹ ਗੱਲਬਾਤ ਕਰਨਾ ਚਾਹੁੰਦੇ ਆ।
ਐਂਗਲ ਤੋਂ ਭਾਵ ਕਿ ਸਰਕਾਰ ਨੂੰ ਬਦਨਾਮ ਕਰਨਾ ਜਾਂ ਕੁਝ ਹੋਰ?
ਸੋ ਇਹਦੇ ਵਿੱਚ ਕੋਈ ਸੱਚਾਈ ਜਿਹੜੀ ਹੈਗੀ ਹੈ ਮੈਨੂੰ ਤਾਂ ਨਜ਼ਰ ਨਹੀਂ ਆ ਰਹੀ, ਠੀਕ ਹੈ ਨਾ। ਜੇ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੇ ਕੋਈ ਉਹਨਾਂ ਕੋਲੇ ਕੋਈ ਠੋਸ ਸਬੂਤ ਹੈਗੇ ਨੇ ਤਾਂ ਉਹ ਦੇ ਸਕਦੇ ਆ, ਜੇ ਕੋਈ ਇਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਕਿਤੋਂ ਜਾਣਕਾਰੀ ਮਿਲੀ ਹੈ। ਪਰ ਇਸ ਤਰ੍ਹਾਂ ਦੀ ਸੱਚਾਈ, ਇਸ ਤਰ੍ਹਾਂ ਦੀ ਜਾਣਕਾਰੀ ਕੋਈ ਹੋਏਗੀ ਉਹਨਾਂ ਕੋਲ, ਇਹ ਇਹ ਮੈਨੂੰ ਨਜ਼ਰ ਨਹੀਂ ਆ ਰਿਹਾ। ਪੰਜਾਬ ਮੈਨੂੰ ਲੱਗਦਾ ਹੈ ਕਿ ਹਿੰਦੁਸਤਾਨ ਦਾ ਇਸ ਵੇਲੇ ਸਭ ਤੋਂ ਸ਼ਾਂਤ ਸੂਬਾ ਬਣਿਆ ਹੋਇਆ ਹੈ ਔਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ, ਜੇ ਆਪਾਂ ਕਹੀਏ ਲੋਕਾਂ ਨੂੰ ਤੋੜਨ ਦੀਆਂ ਜਿਹੜੀਆਂ ਘਟਨਾਵਾਂ ਨੇ, ਇਹ ਪਹਿਲਾਂ ਵੀ ਸਰਕਾਰਾਂ ਨੇ, ਤੁਸੀਂ ਦੇਖਿਆ ਹੋਵੇਗਾ ਭੰਗੂ ਸਾਹਿਬ ਕਿ ਪੰਦਰਾਂ ਸਾਲ ਇੱਥੇ ਅੱਤਵਾਦ ਦਾ ਦੌਰ ਰਿਹਾ, ਲੋਕਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਉਦੋਂ ਵੀ ਨਹੀਂ ਟੁੱਟਿਆ। ਕਾਂਗਰਸ ਉਦੋਂ ਦੀ ਜਿਹੜੀ ਸੱਤਾਧਾਰੀ ਧਿਰ ਸੀ, ਉਦੋਂ ਵੀ ਕਾਂਗਰਸ ਸੀ ਸੈਂਟਰ ਦੇ ਵਿੱਚ, ਉਹਨਾਂ ਨੇ ਬਹੁਤ ਜ਼ੋਰ ਲਾਇਆ ਹਿੰਦੂ ਤੇ ਸਿੱਖ ਦੇ ਵਿੱਚ ਪਾੜਾ ਪਾਉਣ ਦੀ, ਹੋਰ ਬਹੁਤ ਸਾਰੇ ਪਾੜੇ ਪਾਉਣ ਦੀ, ਪਰ ਲੋਕ, ਪੰਜਾਬ ਦੇ ਲੋਕ ਇੰਨੇ ਇਕਜੁੱਟ ਨੇ, ਉਹ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਦੇ, ਇਹ ਚੀਜ਼ਾਂ ਨੂੰ ਸਮਝਦੇ ਆ ਲੋਕ ਪੰਜਾਬ ਦੀ ਇਦਾਂ ਦੀ ਜਿਹੜੀ ਪੋਲਿਟਿਕਸ ਕਰਦੇ ਆ। ਸੋ ਇਸ ਕਰਕੇ ਪੰਜਾਬ ਦੇ ਵਿੱਚ ਜਿਹੜਾ ਵੀ ਕੋਈ ਇੱਥੇ ਇੱਕ ਦੂਜੇ ਨੂੰ ਤੋੜਨ ਦੀ ਕੋਸ਼ਿਸ਼ ਕਰੂਗਾ, ਉਹ ਆਪ ਹੀ ਟੁੱਟਿਆ। ਆਪਾਂ ਨੇ ਇਤਿਹਾਸ ਇਸ ਗੱਲ ਦਾ ਗਵਾਹ ਹੈ। ਸੋ ਮਿਲ ਕੇ ਭਾਈਚਾਰਕ ਤੌਰ ਤੇ ਸਾਨੂੰ ਰਹਿਣ ਦੀ ਲੋੜ ਹੈ, ਨਾ ਕਿ ਇਦਾਂ ਦੇ ਬਿਆਨਬਾਜ਼ੀ ਕਰਕੇ ਆਪਸ ਦੇ ਵਿੱਚ ਜਿਹੜੀਆਂ ਵੰਡੀਆਂ ਪਾਉਣ ਦੀ ਜਿਹੜੀ ਕੋਸ਼ਿਸ਼ ਹੋ ਰਹੀ ਹੈ, ਇਹ ਮੈਨੂੰ ਲੱਗਦਾ ਹੈ ਕਿ ਇਹਦੇ ਤੋਂ ਗੁਰੇਜ਼ ਕਰਨਾ ਚਾਹੀਦਾ। ਇਹਦੇ ਵਿੱਚ ਕੁਝ ਨਹੀਂ ਮਿਲਣਾ। ਇਹਦੇ ਵਿੱਚ ਪੰਜਾਬ ਦਾ ਮਾੜਾ ਮੋਟਾ ਹੋ ਸਕਦਾ ਕਿ ਥੋੜਾ ਬਹੁਤ ਕਦੇ ਮਾਹੌਲ ਖਰਾਬ ਹੋ ਜੇ, ਪਰ ਪੰਜਾਬੀ ਜਿਹੜੇ ਨੇ ਕਦੇ ਵੀ ਇਦਾਂ ਦੇ ਜਿਹੜੇ ਨੇ ਬਿਆਨਬਾਜ਼ੀਆਂ ਜਾਂ ਸ਼ਗੂਫਿਆਂ ਦੇ ਵਿੱਚ ਫਸਣ ਵਾਲੇ ਨਹੀਂ ਹੈਗੇ ਭੰਗੂ ਸਾਹਿਬ।
ਕਾਂਗਰਸ ਦਾ ਕਹਿਣਾ, ਜਿਹੜੀ ਕਾਂਗਰਸ ਦੀ ਪੰਜਾਬ ਦੀ ਲੀਡਰਸ਼ਿਪ ਹੈ ਡਾਕਟਰ ਸਾਹਿਬ, ਕਿ ਅਸੀਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਪਿੱਠ ਦੇ ਉੱਪਰ ਖੜੇ ਹਾਂ, ਉਹਨਾਂ ਨੇ ਕੁਝ ਵੀ ਗਲਤ ਨਹੀਂ ਕਿਹਾ।
ਜੀ
ਚੰਡੀਗੜ੍ਹ 'ਚ ਆਉਣ ਚੰਡੀਗੜ੍ਹ ਦੇ ਵਿੱਚ ਪ੍ਰੋਗਰਾਮ ਰੱਖਤਾ ਕਿ ਸਵੇਰੇ ਸਾਢੇ ਦਸ ਅਸੀਂ ਇਕੱਠੇ ਹੋਵਾਂਗੇ ਤੇ ਆਪਣਾ ਰੋਸ ਪ੍ਰਦਰਸ਼ਨ ਕਰਾਂਗੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਕਿ ਸਾਡੇ ਇਹ ਲੀਡਰ ਸਾਡੇ ਐਲਓਪੀ ਦੇ ਖਿਲਾਫ ਧੱਕਾ।
ਜੀ ਦੇਖੋ, ਵਿਰੋਧੀ ਧਿਰ ਦਾ ਕੰਮ ਹੈ ਵਿਰੋਧ ਕਰਨਾ, ਯਾਨੀ ਕਿ, ਪਰ ਮੈਂ ਫੇਰ ਇਹੀ ਕਹਾਂਗਾ ਕਿ ਵਿਰੋਧੀ ਧਿਰ ਨੂੰ ਇਹ ਚਾਹੀਦਾ ਕਿ ਅਸੀਂ ਵਿਰੋਧੀ ਧਿਰ ਤਾਂ ਬਣਾਇਆ ਲੋਕਾਂ ਨੇ ਤਾਂ ਕਿ ਪੰਜਾਬ ਦੇ ਕੋਈ ਮੁੱਦੇ, ਸਹੀ ਮੁੱਦਿਆਂ ਤੇ ਲੜਿਆ ਜਾਏ। ਜੇ ਉਹ ਇਦਾਂ ਦੇ ਮੁੱਦਿਆਂ ਤੇ ਲੜਨਗੇ, ਠੀਕ ਹੈ ਨਾ, ਤਾਂ ਕੱਲ ਨੂੰ ਚੋਣਾਂ ਵੀ ਹੋਣੀਆਂ ਨੇ ਸਤਾਈ ਦੇ ਵਿੱਚ, ਤਾਂ ਲੋਕਾਂ ਦੇ ਕੋਲ ਕੀ ਮੂੰਹ ਲੈ ਕੇ ਜਾਣਗੇ ਉਹ ਕਿ ਅਸੀਂ ਇਦਾਂ ਦੇ ਮਤਲਬ ਝੂਠ ਦੇ ਉੱਤੇ ਲੜੇ ਸੀਗੇ।
ਜੀ
ਸੋ ਝੂਠ ਦੇ, ਜਿਵੇਂ ਕਹਿੰਦੇ ਝੂਠ ਦੇ ਕੋਈ ਖੰਭ ਨਹੀਂ ਹੁੰਦੇ। ਸੋ ਇਸ ਕਰਕੇ ਇਹਦੇ ਚੋਂ ਕੁਝ ਨਹੀਂ ਨਿਕਲਣਾ, ਚਾਹੇ ਉਹ ਚੰਡੀਗੜ੍ਹ ਵਿਰੋਧ ਕਰਨ ਜਾ ਕੇ, ਚਾਹੇ ਉਹ ਦਿੱਲੀ ਕਰਨ ਜਾਂ ਕਿਤੇ ਹੋਰ ਕਰਨ, ਇਹਦੇ ਚੋਂ ਕੱਢਣ ਪਾਉਣ ਵਾਲਾ ਕੁਝ ਨਹੀਂ। ਇਦਾਂ ਦੀ ਪੋਲਿਟਿਕਸ ਜਿਹੜੀ ਹੈਗੀ ਆ, ਇਹ ਆਪਾਂ ਦੇਖ ਹੀ ਰਹੇ ਹਾਂ ਅਕਾਲੀ ਦਲ ਦਾ ਜੋ ਹਾਲ ਹੋ ਰਿਹਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਬੇ ਮੁੱਦਿਆਂ ਤੋਂ, ਜਿਹੜੇ ਗੈਰ ਮੁੱਦੇ ਨੇ, ਉਹਨਾਂ ਨੂੰ ਮੁੱਦਾ ਬਣਾ ਕੇ, ਉਹਨਾਂ ਗੱਲਾਂ ਨੂੰ ਮੁੱਦਾ ਬਣਾ ਕੇ ਲੜਨਾ, ਇਹ ਕੋਈ ਬਹੁਤਾ ਸ਼ੋਭਦਾ ਨਹੀਂ ਹੈ। ਪੰਜਾਬ ਦੇ ਲੋਕ ਇਸ ਵੇਲੇ ਬਹੁਤ ਸਿਆਣੇ ਹੋ ਚੁੱਕੇ ਆ, ਪੰਜਾਬ ਦਾ ਵੋਟਰ ਬਹੁਤ ਸਿਆਣਾ ਹੈ ਔਰ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਉਹ ਨਹੀਂ ਫਸੇਗਾ, ਚਾਹੇ ਉਹ ਕਿੰਨਾ ਮਰਜ਼ੀ ਦਿੱਲੀ ਜਾਂ ਚੰਡੀਗੜ੍ਹ ਜਾ ਕੇ ਵਿਰੋਧ ਕਰਨ, ਇਹਦਾ ਕੋਈ ਕੁਝ ਨਹੀਂ ਨਿਕਲਣਾ ਇਹਦੇ ਵਿੱਚੋਂ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਅਖੀਰ 'ਚ ਕਾਂਗਰਸ ਤਾਂ ਇਸ ਗੱਲ ਦਾ ਦਾਅਵਾ ਕਰ ਰਹੀ ਹੈ ਕਿ ਦੋ ਹਜ਼ਾਰ ਸਤਾਈ 'ਚ ਅਸੀਂ ਆਏ ਕੇ ਆਏ, ਕਿ ਸਰਕਾਰ ਸਾਡੀ ਹੀ ਬਣੂਗੀ ਦੋ ਹਜ਼ਾਰ ਸਤਾਈ 'ਚ, ਕਿ ਆਮ ਆਦਮੀ ਪਾਰਟੀ ਨੇ ਜਿਹੜੀਆਂ ਗੱਲਾਂ ਕੀਤੀਆਂ ਸੀ ਉਹਨਾਂ ਤੇ ਪੂਰੇ ਨਹੀਂ ਉਤਰੇ, ਸਰਕਾਰ ਫੇਲ ਹੋ ਗਈ, ਅਕਾਲੀ ਦਲ ਦਾ ਇੱਥੇ ਹੁਣ ਕੋਈ ਕੁਛ ਲੱਭ ਨਹੀਂ ਰਿਹਾ।
ਜੀ ਜੀ
ਕਾਂਗਰਸ ਕਹਿ ਰਹੀ ਹੈ ਇਹ ਗੱਲ ਕਿ ਅਸੀਂ ਤਾਂ ਆਏ ਪਏ ਹਾਂ ਪੰਜਾਬ 'ਚ।
ਦੇ ਹਰਿਆਣੇ ਦੇ ਵਿੱਚ ਵੀ ਉਹ ਬਹੁਤ ਜ਼ੋਰ ਸ਼ੋਰ ਨਾਲ ਕਹਿ ਰਹੇ ਸੀਗੇ, ਤੁਹਾਨੂੰ ਯਾਦ ਹੋ ਗਿਆ ਉਦੋਂ ਆਪਾਂ ਬਹੁਤ ਸਾਰੀਆਂ ਇੰਟਰਵਿਊ ਉਦੋਂ ਵੀ ਕਰਦੇ ਰਹੇ ਹਾਂ ਕਿ ਕਾਂਗਰਸ ਕਹਿ ਰਹੀ ਸੀ ਬਸ ਸਾਡੀ ਵਾਰੀ ਐਤਕੀ ਆਉਣੀ ਆਉਣੀ ਹੈ।
ਜੀ
ਇਸੇ ਤਰ੍ਹਾਂ ਦੇ ਮਤਲਬ ਮੁੰਗੇਰੀ ਲਾਲ ਦੇ ਸੁਪਨੇ ਕਹਿ ਸਕਦੇ ਇਸ ਵਾਰ ਵੀ ਲੈ ਰਹੇ ਨੇ। ਇਦਾਂ ਜੇ ਸੌਖਿਆਂ ਤਰੀਕੇ ਨਾਲ ਸੱਤਾ ਆਉਂਦੀ ਹੋਵੇ ਤਾਂ ਇਹ ਤਾਂ ਬਹੁਤ ਫਿਰ ਤਾਂ ਸੌਖਾ ਹੀ ਤਰੀਕਾ ਹੈ, ਤੁਸੀਂ ਕੰਮ ਕੁਛ ਕਰੋ ਨਾ ਤੇ ਲੋਕ ਤੁਹਾਨੂੰ ਇਦਾਂ ਹੀ ਵੋਟਾਂ ਪਾ ਦੇਣਗੇ। ਇਦਾਂ ਨਹੀਂ ਹੁੰਦਾ ਹੁੰਦਾ। ਜੇ ਤੁਸੀਂ ਸੱਤਾ 'ਚ ਆਉਣਾ ਚਾਹੁੰਦੇ ਹੋ ਤਾਂ ਲਾਜ਼ਮੀ ਤੌਰ ਤੇ ਤੁਹਾਨੂੰ ਮੁੱਦਿਆਂ ਦੀ ਲੜਾਈ ਲੜਨੀ ਪਊਗੀ। ਤੁਹਾਨੂੰ ਕਿਸਾਨਾਂ ਲਈ, ਨੌਜਵਾਨਾਂ ਲਈ, ਮੈਂ ਜਿਵੇਂ ਫੇਰ ਕਹਾਂ, ਤੁਹਾਨੂੰ ਹੋਰ ਜਿਹੜੇ ਮੁੱਦੇ ਨੇ ਪੰਜਾਬ ਦੇ, ਉਹਨਾਂ ਲਈ ਸੰਘਰਸ਼ ਤੁਹਾਨੂੰ ਕਰਨਾ ਪਏਗਾ, ਸੜਕਾਂ ਤੇ ਆਉਣਾ ਪਏਗਾ, ਨਾ ਕਿ ਇਦਾਂ ਦੀਆਂ ਬਿਆਨਬਾਜ਼ੀਆਂ ਦੇ ਆਧਾਰ ਦੇ ਉੱਤੇ ਜਿਹੜੀ ਪੋਲਿਟਿਕਸ ਹੁੰਦੀ ਹੈ ਉਹਦੇ ਉੱਤੇ ਨਹੀਂ ਹੋਏਗਾ। ਹਾਂ, ਜੇ ਉਹ ਆਉਣਾ ਚਾਹਣ, ਆਪਾਂ ਕਹਿੰਦੇ ਹਾਂ ਕਿ ਲੋਕ ਲੋਕਤੰਤਰ ਹੈ, ਸਭ ਨੂੰ ਜ਼ੋਰ ਲਾਉਣਾ ਚਾਹੀਦਾ ਸਾਰੀਆਂ ਪਾਰਟੀਆਂ ਨੂੰ, ਪਰ ਉਹਨਾਂ ਮੁੱਦਿਆਂ ਦੇ ਉੱਤੇ ਜ਼ੋਰ ਲਾਉਣਾ ਚਾਹੀਦਾ ਜਿਹੜੇ ਮੁੱਦੇ ਪੰਜਾਬ ਦੇ ਲੋਕਾਂ ਨਾਲ ਸਿੱਧੇ ਤੌਰ ਤੇ ਸੰਬੰਧਿਤ ਹੋਣ। ਉਹਦੇ ਵਿੱਚ ਕੋਈ ਝੂਠ ਕਿਸੇ ਕਿਸਮ ਦਾ ਨਜ਼ਰ ਨਾ ਆਵੇ, ਉਹਦੇ ਵਿੱਚ ਸਹੀ ਮੁੱਦੇ ਜਿਹੜੇ ਨੇ ਉਹ ਜ਼ਰੂਰ ਉਠਾਏ ਜਾਣ, ਉਹਨਾਂ ਮੁੱਦਿਆਂ ਦੇ ਆਧਾਰ ਦੇ ਉੱਤੇ ਜਿਹੜਾ ਹੈਗਾ ਲੜਿਆ ਜਾਏ, ਫਿਰ ਸੰਭਾਵਨਾਵਾਂ ਹੋ ਸਕਦੀਆਂ ਨੇ। ਸੋ ਅਕਾਲੀ ਦਲ ਦਾ ਵੀ ਜੇ ਖਤਮ ਹੋਣ ਦਾ ਵੱਡਾ ਕਾਰਨ ਇਹੀ ਹੈ, ਜਦੋਂ ਉਹ ਮੁੱਦਿਆਂ ਤੋਂ ਪਿੱਛੇ ਹਟ ਗਿਆ। ਜਦੋਂ ਅਕਾਲੀ ਦਲ, ਆਪਾਂ ਸਾਰੇ ਜਾਣਦੇ ਹਾਂ ਕਿ ਕਿਸੇ ਵੇਲੇ ਅਕਾਲੀ ਦਲ ਨੇ ਪੰਜਾਬ ਦੇ ਮੁੱਦਿਆਂ ਦੇ ਲਈ ਬਹੁਤ ਵੱਡੀਆਂ ਜੇਲ੍ਹਾਂ ਵੀ ਕੱਟੀਆਂ ਸੀਗੀਆਂ, ਤੁਹਾਨੂੰ ਯਾਦ ਹੋਏਗਾ, ਇੱਕ ਇੱਕ ਬਹੁਤ ਸੰਘਰਸ਼ਾਂ ਭਰਿਆ ਇਤਿਹਾਸ ਅਕਾਲੀ ਦਲ ਦਾ ਰਿਹਾ। ਪਰ ਜਦੋਂ ਤੋਂ ਨਵੀਂ ਲੀਡਰਸ਼ਿਪ ਮੁੱਦਿਆਂ ਨੂੰ ਛੱਡ ਗਈ, ਉਦੋਂ ਤੋਂ ਅਕਾਲੀ ਦਲ ਦਾ ਹੌਲ ਹੋਣਾ ਹੀ ਸ਼ੁਰੂ ਹੋ ਗਿਆ। ਇਸੇ ਤਰ੍ਹਾਂ ਕਾਂਗਰਸ ਦਾ ਹੈ, ਕਾਂਗਰਸ ਵੀ ਹੋਏਗੀ ਜਦੋਂ ਉਹ ਪੰਜਾਬ ਦੇ ਮੁੱਦੇ ਚੁੱਕਣਾ ਖਤਮ ਹੋ ਜੇ ਕਰ ਦੇਗੀ ਆਪਣੇ ਆਪ ਨੂੰ, ਤਾਂ ਲਾਜ਼ਮੀ ਤੌਰ ਤੇ ਉਹ ਉਹਦੇ ਉਹਨੂੰ ਵੀ ਨੁਕਸਾਨ ਹੋਣ ਦੀਆਂ ਸੰਭਾਵਨਾਵਾਂ ਨੇ। ਇਸ ਕਰਕੇ ਕਾਂਗਰਸ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਜ਼ਰੂਰ ਫੇਰਨ ਦੀ ਲੋੜ ਹੈ ਔਰ ਨਵੇਂ ਸਿਰੇ ਤੋਂ ਸੋਚ ਸਮਝ ਕੇ ਜਿਹੜੀ ਹੈਗੀ ਆਪਣੀ ਰਾਜਨੀਤੀ ਨੂੰ ਅੱਗੇ ਲੈ ਕੇ ਆਉਣ, ਤਾਂ ਹੀ ਉਹਨਾਂ ਦੀਆਂ ਸੰਭਾਵਨਾਵਾਂ ਹੋ ਸਕਦੀਆਂ ਨੇ। ਭੰਗੂ ਸਾਹਿਬ
ਜੀ, ਇੱਕ ਪਾਸੇ ਸੋਸ਼ਲ ਮੀਡੀਆ ਤੇ ਸਰ ਆਹ ਵੀ ਗੱਲ ਚੱਲ ਰਹੀ ਆ ਕਿ ਆਮ ਆਦਮੀ ਪਾਰਟੀ ਉਧਰ ਟੋਇਲਟ ਦੇ ਉਦਘਾਟਨ ਜਾਂ ਫਿਰ ਜਿਸ ਤਰੀਕੇ ਦੀ ਆਪਣਾ ਸਿੱਖਿਆ ਕ੍ਰਾਂਤੀ ਵਾਲੇ ਮਾਮਲੇ ਦੇ ਵਿੱਚ ਥੋੜ੍ਹੀ ਜਿਹੀ ਆਪੋਜੀਸ਼ਨ ਦੀ ਲੱਤ ਉੱਪਰ ਸੀ, ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਸਾਹ ਦਵਾਤਾ ਕਿ ਗਲਤੀ ਕਰ ਗਏ ਪ੍ਰਤਾਪ ਸਿੰਘ ਬਾਜਵਾ, ਹਾਲਾਂਕਿ ਇੰਡੀਵਿਜੂਅਲ ਸਟੇਟਮੈਂਟਾਂ ਦੇ ਲੋਕਾਂ ਦੀ ਆਹ, ਕਿ ਸਰਕਾਰ ਦੀ ਲੱਤ ਹੁਣ ਉੱਪਰ ਚਲੀ ਗਈ।
ਜੀ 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 ਹਾਂ ਹਾਂ
ਜੀ।
ਦੇਖੋ, ਇਹ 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 ਜਿਹੜਾ ਸੰਘਰਸ਼ ਹੈ, ਇਹ ਕਦੇ ਵਿਰੋਧੀ ਧਿਰ ਅੱਗੇ ਆ ਗਈ, ਕਦੇ ਰਾਜਨੀਤੀ ਜਿਹੜੀ ਰਾਜ ਕਰ ਰਹੀ ਧਿਰ ਅੱਗੇ ਆ ਗਈ, ਇਹ ਚੱਲਦਾ ਰਹਿੰਦਾ। ਪਰ ਇਹ ਜਿਹੜੀ ਲੜਾਈ ਹੈ, ਇਹ ਸੰਘਰਸ਼ ਹੈ, ਇਹ ਪੰਜਾਬ ਦੇ ਮੁੱਦਿਆਂ ਤੇ ਹੋਣਾ ਚਾਹੀਦਾ ਹੈ। ਜੇ ਅੱਗੇ ਆਉਣਾ ਹੈ ਤਾਂ ਤਾਂ ਵੀ ਪੰਜਾਬ ਦੇ ਮੁੱਦਿਆਂ ਤੇ ਆਓ, ਜੇ ਪੰਜਾਬ ਦੇ ਲੋਕਾਂ ਦੇ ਲਈ ਕੋਈ ਰਾਜਨੀਤੀ ਕਰਨੀ ਹੈ ਤਾਂ ਉਹ ਵੀ ਪੰਜਾਬੀਆਂ ਦੇ ਮੁੱਦਿਆਂ ਦੇ ਉੱਤੇ ਆਧਾਰਿਤ ਹੋਣੀ ਚਾਹੀਦੀ ਹੈ। ਸੋ ਮੈਨੂੰ ਲੱਗਦਾ ਹੈ ਕਿ ਇਸ ਵੇਲੇ ਪੰਜਾਬ ਦੇ ਬਹੁਤ ਵੱਡੇ ਮੁੱਦੇ ਨੇ, ਖਾਸ ਤੌਰ ਤੇ ਨੌਜਵਾਨੀ ਦਾ। ਜਦੋਂ ਤੋਂ ਅਮਰੀਕਾ ਕੈਨੇਡਾ ਜਾਣ ਦਾ ਬੰਦ ਹੋਇਆ ਰਸਤਾ, ਤਾਂ ਪੰਜਾਬ ਦੇ ਲੋਕਾਂ ਨੂੰ ਤੁਸੀਂ ਕਿਵੇਂ ਸਹੀ ਐਜੂਕੇਸ਼ਨ ਦੇਣੀ ਹੈ, ਸਹੀ ਹੈਲਥ ਦੇਣੀ ਹੈ, ਸਹੀ ਉਹਨਾਂ ਨੂੰ ਰੁਜ਼ਗਾਰ ਦੇਣਾ ਹੈ ਤੇ ਪੰਜਾਬ ਨੂੰ ਵਧੀਆ ਪੰਜਾਬ ਕਿਵੇਂ ਬਣਾਉਣਾ ਹੈ, ਸਗੋਂ ਇਹਦੇ ਉੱਤੇ ਗੱਲਾਂ ਕਰਨ ਦੀ ਲੋੜ ਸੀ, ਇਹਦੇ ਉੱਤੇ ਰਾਜਨੀਤੀ ਕਰਨ ਦੀ ਲੋੜ ਸੀਗੀ। ਪਰ ਸਾਨੂੰ ਕਿੱਥੇ ਉਲਝਾਇਆ ਗਿਆ ਇਹਨਾਂ ਪਾਰਟੀਆਂ ਨੇ ਕਿ ਜੀ ਅੱਜ ਸਾਡੇ ਕੋਲ ਇੰਨੇ, ਅਸੀਂ ਇੰਨੇ ਪੱਟ ਲਏ ਇਹਨਾਂ ਦੇ ਬੰਦੇ, ਅੱਜ ਅਸੀਂ ਅੱਜ ਫਲਾਣਾ ਬੰਦਾ ਛੱਡੇਗਾ ਜੀ, ਅੱਜ ਮੁੱਖ ਮੰਤਰੀ ਹੀ ਜਿਹੜਾ ਹੈਗਾ ਕਿਸੇ ਹੋਰ ਪਾਰਟੀ ਚਲਾ ਜਾਊਗਾ, ਅੱਜ ਮੇਰੇ ਕੋਲ ਕੋਈ ਖਬਰ ਆਈ ਹੈ ਕਿ ਇੰਨੇ ਬੰਬ ਆ ਗਏ ਜੀ।
ਜੀ
ਸੋ ਇਹ ਇਦਾਂ ਦੀ ਰਾਜਨੀਤੀ, ਮੇਰਾ ਕਹਿਣ ਦਾ ਮਤਲਬ ਹੈ ਕਿ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ, ਪੰਜਾਬ ਦੇ ਲੋਕ ਮੁੱਦਿਆਂ ਦੀ ਰਾਜਨੀਤੀ ਨੂੰ ਪਸੰਦ ਕਰਦੇ ਆ। ਸੋ ਇਹਦੇ ਤੋਂ ਗੁਰੇਜ਼ ਕਰਨ ਦੀ ਲੋੜ ਹੈ ਔਰ ਇਹਦੇ ਵਿੱਚ ਮੁੱਦਿਆਂ ਦੇ ਆਧਾਰ ਤੇ ਹੀ ਸਾਨੂੰ ਜਿਹੜਾ ਹੈਗਾ ਰਾਜਨੀਤੀ ਜਿਹੜੀ ਹੈਗੀ ਹੈ ਸਮਝਣ ਦੀ ਔਰ ਇੱਕ ਦੂਜੇ ਪ੍ਰਤੀ ਜਿਹੜਾ ਹੈਗਾ ਸੰਵੇਦਨਸ਼ੀਲ ਹੋਣ ਦੀ ਲੋੜ ਹੈ। ਭੰਗੂ ਸਾਹਿਬ।
ਜੀ ਸਰ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ, ਤੁਸੀਂ ਨਾਲ ਜੁੜੇ, ਵਿਚਾਰ ਸਾਂਝੇ ਕੀਤੇ, thank you.
ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਭੰਗੂ ਸਾਹਿਬ।
ਜੀ, thank you sir.